ਕੇਂਦਰ ਸਰਕਾਰ ਦਾ ਫਾਈਨੈਂਸ ਕਮਿਸ਼ਨ ਜਿਹੜਾ ਹੈ, ਜਿਹੜੀ ਕਮੇਟੀ ਆ, ਉਹ ਪੰਜਾਬ ਆਈ ਹੋਈ ਸੀ। ਪੰਜਾਬ ਦੇ ਜਿਹੜੇ ਪੰਜਾਬ ਸਰਕਾਰ ਦੇ ਜਿਹੜੇ ਨੁਮਾਇੰਦੇ ਆ, ਉਹਨਾਂ ਨਾਲ ਮੁਲਾਕਾਤ ਕੀਤੀ। ਇੰਨੇ ਹੀ ਨਹੀਂ, ਜਿਹੜੀਆਂ ਪੰਜਾਬ ਵਿੱਚ ਵੱਖ-ਵੱਖ ਪੋਲੀਟੀਕਲ ਪਾਰਟੀਆਂ, ਉਹਨਾਂ ਦੇ ਨੁਮਾਇੰਦਿਆਂ ਨਾਲ ਵੀ ਮੁਲਾਕਾਤ ਕੀਤੀ ਆ। ਸਾਡੇ ਨਾਲ ਪੰਜਾਬ BJP ਦੇ ਜਨਰਲ ਸੈਕਟਰੀ ਹੈ Jagmohan Singh Raju ਜੀ, ਜਿਹੜੇ ਕਿ ਆਈਏਐਸ ਆਫੀਸਰ ਵੀ ਰਹੇ ਆ। ਇਹਨਾਂ ਨੇ ਵੀ ਫਾਈਨੈਂਸ ਕਮਿਸ਼ਨਰ ਜਿਹੜੀ ਕਮੇਟੀ ਸੀਗੀ, ਉਹਨਾਂ ਨਾਲ ਮੁਲਾਕਾਤ ਕੀਤੀ ਆ ਔਰ ਪੰਜਾਬ ਦੀ ਜਿਹੜੀ ਮਾਲੀ ਹਾਲਤ ਆ, ਉਸ ਵਿੱਚ ਸੁਧਾਰ ਕਰਨ ਦੀ ਉਹਨਾਂ ਤੋਂ ਮੰਗ ਕੀਤੀ ਆ। ਸਾਡੇ ਨਾਲ ਰਾਜੂ ਸਾਹਿਬ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ, ਜਾਣਦੇ ਆ ਵੀ ਇਹਨਾਂ ਦੀ ਮੰਗ ਕੀ ਹੈ ਅਤੇ ਪੰਜਾਬ ਦੀ ਜਿਹੜੀ ਫਾਈਨੈਂਸ਼ੀਅਲ ਸਥਿਤੀ ਹੈ, ਇਸ ਸਮੇਂ ਖਰਾਬ ਫਾਈਨੈਂਸ਼ੀਅਲ ਸਥਿਤੀ ਆ, ਉਸ 'ਚ ਸੁਧਾਰ ਕਿੱਦਾਂ ਹੋ ਸਕਦਾ। ਰਾਜੂ ਜੀ, ਪਹਿਲਾਂ ਤਾਂ dainiksavera ਤੇ ਤੁਹਾਡਾ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ। ਬੜੇ ਦਿਨਾਂ ਬਾਅਦ ਤੁਹਾਡੇ ਚੈਨਲ ਨਾਲ ਜੁੜੇ ਹਾਂ ਔਰ ਬੜੇ ਇੱਕ ਅੱਛੇ ਮੁੱਦੇ ਤੇ ਤੁਸੀਂ ਅੱਜ ਮੇਰੇ ਨਾਲ ਇੰਟਰਵਿਊ ਕਰ ਰਹੇ ਹੋ, ਔਰ ਮੈਂ ਚਾਹੁੰਦਾ ਕਿ ਪੰਜਾਬ ਨੂੰ ਵੀ ਪਤਾ ਚੱਲੇ ਕਿ ਉਹਨਾਂ ਦਾ ਜਿਹੜਾ ਪੈਸਾ ਹੈ ਉਹ ਕਿੱਦਾਂ ਖਰਚਿਆ ਜਾਂਦਾ ਹੈ ਔਰ ਭਾਰਤ ਸਰਕਾਰ ਤੋਂ ਕਿੰਨੇ ਫੰਡਸ ਆਉਂਦੇ ਨੇ ਔਰ ਕੁੱਲ ਮਿਲਾ ਕੇ ਪੰਜਾਬ ਦੀ ਕੀ ਸਥਿਤੀ ਹੈ। ਇਹ ਬੜਾ ਹੀ ਇੱਕ ਅੱਛਾ ਮੁੱਦਾ ਹੈ ਔਰ ਸਾਰਿਆਂ ਨੂੰ ਇਹਦੇ ਵਿੱਚ ਇੰਟਰਸਟ ਲੈਣਾ ਚਾਹੀਦਾ ਹੈ ਜੀ।
ਰਾਜੂ ਜੀ, ਤੁਸੀਂ ਫਾਈਨੈਂਸ ਕਮੇਟੀ ਜਿਹੜੀ ਆਈ ਹੋਈ ਹੈ, ਤੁਸੀਂ ਉਹਨਾਂ ਨਾਲ ਮੁਲਾਕਾਤ ਕੀਤੀ ਹੈ, ਉਹਨਾਂ ਨੂੰ ਆਪਣੀ ਰਿਪਰੈਜ਼ੈਂਟੇਸ਼ਨ ਵੀ ਦਿੱਤੀ ਹੈ। ਕੀ ਜਿਹੜੀ ਉਹ ਮੁਲਾਕਾਤ ਹੋਈ ਆ, ਉਸ 'ਚ ਕੀ ਨਜ਼ਰ ਆਇਆ? ਪੰਜਾਬ ਦੀ ਮਾਲੀ ਹਾਲਤ ਦਾ ਕਸੂਰਵਾਰ ਕੌਣ ਹੈ ਤੇ ਉਸ 'ਚ ਸੁਧਾਰ ਕਿੱਦਾਂ ਕੀਤਾ ਜਾ ਸਕਦਾ?
ਦੇਖੋ, ਪਹਿਲਾਂ ਥੋੜ੍ਹਾ ਜਿਹਾ ਮੈਂ ਦੱਸਣਾ ਚਾਹਾਂਗਾ ਕਿ ਜਿਹੜਾ ਕਨਸਟੀਟਿਊਸ਼ਨ ਹੈ, ਸੰਵਿਧਾਨ ਹੈ ਆਪਣਾ, ਉਹਦੇ ਵਿੱਚ ਇਹ ਸਾਰਾ ਕੁਝ ਲਿਖਿਆ ਗਿਆ ਕਿ ਜਿਹੜੇ ਟੈਕਸਸ ਕਲੈਕਟ ਹੁੰਦੇ ਨੇ, ਸਟੇਟ ਦੇ ਟੈਕਸਸ ਨੇ, ਜਿਹੜੇ ਸੈਂਟਰ ਦੇ ਟੈਕਸਸ ਕਲੈਕਟ ਹੁੰਦੇ ਨੇ, ਉਹ ਸਟੇਟਾਂ ਦੇ ਵਿੱਚ ਕਿੱਦਾਂ ਵੰਡੇ ਜਾਣਗੇ ਤੇ ਕਿਸੇ ਦੀ ਮਰਜ਼ੀ ਨਾਲ ਨਹੀਂ ਵੰਡੇ ਜਾ ਸਕਦੇ।
ਜੀ, ਬਿਲਕੁਲ ਠੀਕ ਹੈ।
ਇਹਦੇ ਨਾਲ ਇੱਕ ਪ੍ਰੋਪਰ ਸਿਸਟਮ ਬਣਾਤਾ ਹੈ ਕਨਸਟੀਟਿਊਸ਼ਨ ਲਿਖ ਕੇ, ਔਰ ਉਹਦੇ 'ਚ ਇਹ ਲਿਖਿਆ ਗਿਆ ਹੈ ਕਿ ਹਰ ਪੰਜਵੇਂ ਸਾਲ ਦੇ ਵਿੱਚ ਇੱਕ ਫਾਈਨੈਂਸ ਕਮਿਸ਼ਨ ਸਥਾਪਿਤ ਹੋਏਗਾ। ਉਹ ਫਾਈਨੈਂਸ ਕਮਿਸ਼ਨ ਸਾਰੀਆਂ ਸਟੇਟਾਂ ਨੂੰ ਜਾ ਕੇ, ਸਾਰੇ ਸਟੇਕ ਹੋਲਡਰਸ ਨੂੰ ਮਿਲ ਕੇ, ਸਾਰੀ ਪੋਲੀਟੀਕਲ ਪਾਰਟੀਆਂ ਨੂੰ ਮਿਲ ਜੁਲ ਕੇ, ਸਾਰਾ ਕੁਝ ਦੇਖ ਦਿਖਾ ਕੇ ਫਿਰ ਰਿਕਮੈਂਡੇਸ਼ਨ ਕਰੇਗਾ ਕਿ ਕਿਸ ਤਰ੍ਹਾਂ ਇਹ ਸਾਰੇ ਟੈਕਸਸ ਵੰਡੇ ਜਾਣ।
ਜੀ।
ਤੇ ਆਪਣਾ ਜਿਹੜਾ ਪੰਦਰਵਾਂ ਪਹਿਲਾਂ ਫਾਈਨੈਂਸ ਕਮਿਸ਼ਨ ਸੀਗਾ, ਉਹਦੀ ਜਿਹੜੀ ਰਿਕਮੈਂਡੇਸ਼ਨਸ ਨੇ ਉਹ ਪੱਚੀ ਦੇ ਐਂਡ ਤੱਕ ਖਤਮ ਹੋ ਜਾਣਗੀਆਂ, ਤੇ ਆਹ ਜਿਹੜਾ ਕਮਿਸ਼ਨ ਕੱਲ੍ਹ ਆਪਾਂ ਨੇ ਜਿਨ੍ਹਾਂ ਨੂੰ ਜਾ ਕੇ ਮਿਲੇ ਸੀ, ਉਹ ਦੋ ਹਜ਼ਾਰ ਛੱਬੀ ਤੋਂ ਲੈ ਕੇ ਪੰਜ ਸਾਲ, ਮਤਲਬ ਪੰਜ ਸਾਲ ਇਕੱਤੀ ਤੱਕ ਫਿਰ ਉਹਨਾਂ ਦੇ ਜਿਹੜੇ ਰਿਕਮੈਂਡੇਸ਼ਨ ਉਹ ਚੱਲਣਗੀਆਂ ਜੀ।
ਜੀ।
ਤੋ ਜਿਸ ਤਰੀਕੇ ਦਾ ਮਾਹੌਲ ਪਹਿਲਾਂ ਤਾਂ ਇਹ ਦੇਖਿਆ ਗਿਆ ਕਿ ਇੱਕ ਕੋਆਪਰੇਸ਼ਨ ਚਾਹੀਦੀ ਹੈ ਕਿ all party approach, Punjab approach ਆਪਾਂ ਸਭ ਕਰ ਰਹੇ ਹਾਂ ਕਿ ਵੀ ਭਾਈਵਾਲਤਾ ਚਾਹੀਦੀ ਹੈ।
ਜੀ
ਭਾਈਵਾਲਤਾ ਬਾਹਰ ਤੋਂ ਛੱਡੋ, ਜਿਹੜੀ ਇੱਕ ਪੋਲੀਟੀਕਲ ਭਾਈਵਾਲਤਾ ਹੈ ਫॉर ਦਾ ਪੰਜਾਬ, ਬਾਕੀ ਆਪਣੀ ਆਪਣੀ ਪੋਲਿਟਿਕਸ ਸਭ ਪਾਰਟੀ ਨੂੰ ਕਰਨੀ ਚਾਹੀਦੀ ਹੈ।
ਜੀ, ਜੀ
ਪਰ ਇਹ ਐਸੇ ਸਮੇਂ ਹੁੰਦੇ ਨੇ ਜੋ ਕਿ ਜੇ ਆਪਾਂ ਇੱਕ ਯੂਨਿਟੀ ਦਿਖਾਈਏ ਤਾਂ ਉਹਦਾ ਇੱਕ ਅਲੱਗ ਅਸਰ ਉੱਥੇ ਪੈਂਦਾ ਹੈ। ਪਰ ਸਾਡੇ ਨਾਲ ਕੋਈ ਪ੍ਰਾਇਰ ਕੰਸਲਟੇਸ਼ਨ ਨਹੀਂ ਹੋਈ ਸੀਗੀ, ਸਾਨੂੰ ਕਦੇ ਵੀ ਇਹ ਨਹੀਂ ਬੁਲਾਇਆ ਗਿਆ। ਬੜਾ ਚੰਗਾ ਹੁੰਦਾ ਜੇ ਉਹ ਕੋਈ ਆਲ ਪੋਲੀਟੀਕਲ ਪਾਰਟੀ ਮੀਟਿੰਗ ਬੁਲਾ ਲੈਂਦੇ, ਉਹਦੇ 'ਚ ਪੁੱਛਦੇ ਕਿ ਹਾਂ, ਉਹਦੀ ਗੱਲ ਕਰ ਰਿਹਾ ਤੇ ਸਟੇਟ ਗਵਰਨਮੈਂਟ ਜੀ ਪਹਿਲਾਂ ਬੁਲਾਉਂਦੇ ਤੇ ਫਿਰ ਅਸੀਂ ਜਾ ਕੇ ਇੱਕ ਰਾਏ ਦੇ ਨਾਲ ਆਪਣੀ ਗੱਲ ਫਾਈਨੈਂਸ ਕਮਿਸ਼ਨ ਦੇ ਅੱਗੇ ਰੱਖਦੇ, ਉਹਦਾ ਇੱਕ ਬਿਲਕੁਲ ਪ੍ਰਭਾਵ ਪੈਣਾ ਸੀ, ਪਰ ਉਹ ਨਹੀਂ ਦੇਖਿਆ।
ਮੈਂ ਸਟੇਟ ਗਵਰਨਮੈਂਟ ਬੁਲਾ ਲੈਂਦੇ। ਜੀ। ਜੀ।
ਦੂਜਾ ਹੈ ਕਿ ਜਿਹੜਾ ਸਾਰੇ ਦਾ ਸਾਰਾ ਕੋਸ਼ਿਸ਼ ਮੈਂ ਦੇਖੀ ਪਰ ਪੰਜਾਬ ਦੀ, ਉਹ ਇਹ ਹੈ ਕਿ ਆਪਣੀਆਂ ਜਿਹੜੀਆਂ ਕਮੀਆਂ ਉਹਨਾਂ 'ਤੇ ਪਰਦਾ ਪਾ ਦਿਓ, ਥੋੜ੍ਹਾ ਜਿਹਾ ਜਿਹੜਾ ਨਜ਼ਲਾ ਉਹ ਭਾਰਤ ਜਨਤਾ ਪਾਰਟੀ ਔਰ ਸੈਂਟਰਲ ਗਵਰਨਮੈਂਟ 'ਤੇ ਪਾ ਦਿਓ ਔਰ ਹੋਰ ਪੈਸੇ ਮੰਗੀ ਜਾਓ, ਜਿਹਦੇ ਵਿੱਚ ਕਈ ਜਾਇਜ਼ ਨੇ ਔਰ ਕਈ ਨਾਜਾਇਜ਼ ਨੇ, ਔਰ ਜਦੋਂ ਨਾ ਮਿਲਣ ਤਾਂ ਫਿਰ ਕਹਿ ਦਿਓ ਦੇਖੋ ਜੀ ਸਾਨੂੰ ਤਾਂ ਪੈਸੇ ਮਿਲੇ ਨਹੀਂ।
ਜੀ। ਜੀ। ਜੀ।
ਇਹ ਇੱਕ ਅਪਰੋਚ ਉੱਥੇ ਮੈਂ ਦੇਖੀ। ਹੁਣ ਕੁਝ ਤੁਹਾਨੂੰ ਮੈਂ ਇੱਕ ਮੂਲਕ ਗੱਲਾਂ ਦੱਸਣਾ ਚਾਹਾਂਗਾ ਕਿ ਪੰਜਾਬ ਦੀ ਜਿਹੜੀ ਟੈਕਸਾਂ ਦੇ ਨਾਲ
ਜੀ।
ਸਾਲਾਨਾ ਇਨਕਮ ਹੈ, ਜਿਹਨੂੰ ਤੁਸੀਂ ਟੈਕਸ ਕਲੈਕਸ਼ਨ ਕਰ ਕਹਿ ਸਕਦੇ ਹੋ, ਉਹ ਤਰਿਆਨਵੇਂ ਹਜ਼ਾਰ ਤੋਂ ਲੈ ਕੇ ਅਠਾਨਵੇਂ ਹਜ਼ਾਰ ਕਰੋੜ।
ਬਿਲਕੁਲ ਠੀਕ ਹੈ।
ਠੀਕ ਹੈ ਜੀ, ਇਹ ਕਦੀ ਉੱਤੇ ਹੋ ਜਾਂਦੀ ਥੋੜ੍ਹੀ ਬਹੁਤ, ਕਦੀ ਥੱਲੇ ਹੋ ਜਾਂਦੀ ਜੀ।
ਹਾਂ, ਚੱਲਦਾ ਰਹਿੰਦਾ, ਠੀਕ ਹੈ ਜੀ।
ਉਹਦੇ ਵਿੱਚੋਂ ਤਰਤਾਲੀ ਤੋਂ ਲੈ ਕੇ ਅਠਤਾਲੀ ਹਜ਼ਾਰ ਕਰੋੜ ਭਾਰਤ ਸਰਕਾਰ ਤੋਂ ਆਉਂਦਾ ਹੈ ਜੀ।
ਜੀ। ਜੀ।
ਜਿੱਦਾਂ ਦੱਸਿਆ ਨਾ ਕਿ ਪਹਿਲਾਂ ਹੀ ਫਾਈਨੈਂਸ ਕਮਿਸ਼ਨ ਤੋਂ ਰਿਕਮੈਂਡੇਸ਼ਨ ਆ ਚੁੱਕੀ ਹੈ। ਔਰ ਜਿਹੜਾ ਟੋਟਲ ਖਰਚਾ ਹੈ ਪੰਜਾਬ ਦਾ ਉਹ ਸਵਾ ਲੱਖ ਕਰੋੜ ਹੈ।
ਕਰੋੜ ਹੈ। ਠੀਕ।
ਤੇ ਇਹਦਾ ਮਤਲਬ ਹੈ ਜੇ ਅਠਾਨਵੇਂ ਹਜ਼ਾਰ ਹੀ ਸਿਰਫ ਹੈਗਾ ਤੇ ਇਹਨਾਂ ਨੂੰ ਘੱਟੋ ਘੱਟ ਤੀਹ, ਹਾਂ ਤੀਹ ਪੈਂਤੀ ਬੱਤੀ ਹਜ਼ਾਰ ਕਰੋੜ ਹਰ ਸਾਲ ਇਹਨੂੰ ਪੂਰਤੀ ਕਰਨ ਲਈ ਹੋਰ ਲੋਨ ਚੁੱਕਣਾ ਪੈਂਦਾ।
ਸਤਾਈ। ਜੀ।
ਤਾਂ ਪੁਰਾਣਾ ਲੋਨ ਉਹਦੀ ਇੰਸਟਾਲਮੈਂਟ ਦੇਣ ਲਈ ਇੱਕ ਨਵਾਂ ਨੋ ਲੋਨ ਹਰ ਸਾਲ ਲੈ ਲੈਂਦੇ ਨੇ। ਇਸ ਤੋਂ ਇਹਦਾ ਮਤਲਬ ਹੈ ਕਿ ਹਰ ਨਵਾਂ ਬੱਚਾ ਜਿਹੜਾ ਪੰਜਾਬ 'ਚ ਜੰਮਦਾ ਉਹ ਕਰਜ਼ਾਈ ਜੰਮਦਾ ਹੈ ਜੀ, ਕਿਉਂਕਿ ਉਹ ਜੰਮਣ ਤੋਂ ਪਹਿਲਾਂ ਹੀ ਪੰਜਾਬੀ ਜਿਹੜਾ ਉਹ ਕਰਜ਼ਾਈ ਹੋ ਜਾਂਦਾ, ਕਿ ਦੇਣੇ ਤੇ ਪੈਸੇ ਆਪਾਂ ਹੀ ਨੇ ਵਾਪਸ ਉਹਦੇ ਤੋਂ ਪੈਸੇ ਜਾਣਾ ਚਾਹੁੰਦੇ।
ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਦੂਸਰੀ ਗੱਲ ਇਹ ਹੈ ਕਿ ਇਹ ਕਦੇ ਨਹੀਂ ਦੱਸਦੇ ਕਿ ਅਠਤਾਲੀ ਪੰਤਾਲੀ ਹਜ਼ਾਰ ਕਰੋੜ ਰੁਪਇਆ ਸਾਨੂੰ ਭਾਰਤ ਸਰਕਾਰ ਤੋਂ ਆਉਂਦਾ ਹੈ। ਤੇ ਇੱਕ ਤਰ੍ਹਾਂ ਦੇ ਨਾਲ ਜਿਸ ਤਰੀਕੇ ਦੀ ਫਾਈਨੈਂਸ਼ੀਅਲ ਹਾਲਾਤ ਨੇ ਉਹ ਭਾ ਪੰਜਾਬ ਦੇ ਉਹ ਵੈਂਟੀਲੇਟਰ 'ਤੇ ਹੈ, ਔਰ ਜਿਹੜੀ ਮਾੜੀ ਮੋਟੀ ਆਕਸੀਜਨ ਲੱਗੀ ਹੈ ਮਾਸਕ, ਉਹ ਉਹਦੀ ਲਾਈਫ ਲਾਈਨ ਦਿੱਲੀ ਤੋਂ ਆਏ ਜੀ। ਉਹ ਜਿਹੜੇ ਪੰਤਾਲੀ ਅਠਤਾਲੀ ਹਜ਼ਾਰ ਜੇ ਕਿਤੇ ਘੱਟ ਗਏ ਤੇ ਉਹ ਕੰਮ ਖਤਮ ਹੋ ਜਾਣਾ, ਇੱਥੇ ਤਾਂ ਫਾਈਨੈਂਸ਼ੀਅਲ ਐਮਰਜੈਂਸੀ ਲਗਾਉਣੀ ਪੈ ਜਾਣੀ ਹੈ। ਔਰ ਕੀ ਉਹ ਘੱਟ ਸਕਦੇ ਨੇ? ਹਾਂ, ਉਹ ਘੱਟ ਸਕਦੇ ਨੇ। ਕਿਵੇਂ ਘੱਟ ਸਕਦੇ ਨੇ? ਉਹ ਇਸ ਤਰ੍ਹਾਂ ਘੱਟ ਸਕਦੇ ਨੇ ਕਿ ਉਹਨਾਂ ਦੀਆਂ ਜਿਹੜੀਆਂ ਸ਼ਰਤਾਂ ਹੁੰਦੀਆਂ ਕਿ ਜਿੱਦਾਂ ਉਹ ਸ਼ਰਤ ਲਗਾਉਂਦੇ ਨੇ ਕਿ ਤੁਸੀਂ ਜਿਹੜਾ ਪੈਸਾ ਪੰਚਾਇਤਾਂ ਲਈ ਹੈ, ਜਿਹੜਾ ਮਿਊਨਿਸਪੈਲਿਟੀਆਂ ਲਈ ਹੈ, ਜੇ ਤੁਸੀਂ ਆਹ ਕੰਡੀਸ਼ਨ ਨਹੀਂ ਕਰੋਗੇ, ਜਿੱਦਾਂ ਉਹਨਾਂ ਦੇ ਅਕਾਊਂਟਸ ਆਡਿਟ ਨਹੀਂ ਕਰੋਗੇ, ਜੇ ਉਹਨਾਂ ਨੂੰ ਪੈਸੇ ਟਾਈਮ ਸਿਰ ਅੱਗੇ ਭੇਜੋਗੇ ਨਹੀਂ ਤਾਂ ਅਸੀਂ ਇਹ ਪੈਸਾ ਕੱਟ ਲਵਾਂਗੇ। ਤੋ ਜੇ ਇੱਦਾਂ ਹੀ ਇਹ ਕਰਦੇ ਇੱਦਾਂ ਹੀ ਨੇ, ਸੋ ਜੇ ਇਸ ਤਰ੍ਹਾਂ ਹੀ ਕਰਦੇ ਰਹੇ ਤਾਂ ਉਹ ਪੈਸਾ ਕੱਟ ਜਾਏਗਾ, ਕਿਉਂਕਿ ਇਹਨਾਂ ਦੀ ਆਪਣੀ ਰਿਪੋਰਟ ਦੇ ਵਿੱਚ ਲਿਖਿਆ ਗਿਆ ਹੈ ਕਿ ਅਸੀਂ ਪੰਚਾਇਤੀ ਪੰਚਾਇਤਾਂ ਨੂੰ ਔਰ ਮਿਊਨਿਸਪੈਲਿਟੀਆਂ ਨੂੰ ਟਾਈਮ ਸਿਰ ਪੈਸਾ ਹੀ ਨਹੀਂ ਦਿੰਦੇ। ਭਾਰਤ ਸਰਕਾਰ ਤੋਂ ਪੈਸਾ ਆ ਜਾਂਦਾ, ਇਹ ਇਹਨਾਂ ਦੇ ਕੋਲ ਆਪਣੇ ਅਕਾਊਂਟਾਂ 'ਚ ਰਹਿੰਦੇ, ਹੋਰ ਕੰਮਾਂ ਦੇ ਲਈ ਇਹਨੂੰ ਖਰਚ ਲੈਂਦੇ ਨੇ। ਸੋ ਇੱਕ ਇਹ ਕੁੱਲ ਮਿਲਾ ਕੇ ਇਹ ਗੜਬੜ ਹੈ ਪੰਜਾਬ ਦੇ ਵਿੱਚ। ਔਰ ਮੈਂ ਇੱਕ ਸ਼ਬਦ ਯੂਜ਼ ਕੀਤਾ ਹੈ ਕਿ ਪੰਜਾਬ ਨੂੰ ਛਾਨਣੀ ਬਣਾ ਦਿੱਤਾ ਗਿਆ ਹੈ ਕਿ ਜਿੰਨਾ ਪੈਸਾ ਮਰਜ਼ੀ ਉੱਤੇ ਪਾਈ ਜਾਓ, ਥੱਲੋਂ ਚੋ ਪੈਂਦਾ। ਔਰ ਇਸ ਜਦ ਤੱਕ ਤੁਸੀਂ ਇੱਕ ਚੋਂਦੀ ਬਾਲਟੀ ਨੂੰ ਥੱਲੇ ਟਾਂਕਾ ਨਹੀਂ ਲਗਾਉਂਦੇ, ਤਦ ਤੱਕ ਪੰਜਾਬ ਦਾ ਹਾਲਾਤ ਠੀਕ ਨਹੀਂ ਹੋ ਸਕਦੇ। ਔਰ ਕੋਈ ਕੋਸ਼ਿਸ਼ ਨਹੀਂ ਹੋ ਰਹੀ ਕਿ ਭਗਵੰਤ ਮਾਨ ਜੀ ਇਸ ਨੂੰ ਟਾਂਕਾ ਲਗਾਉਣ ਲਈ ਤਿਆਰ ਨੇ। ਉਹ ਕਹਿੰਦੇ ਹੋਰ ਛੇਦ ਲਗਾ ਦਿਓ, ਹਾਲੇ ਤਾਂ ਹੋਰ ਅਸੀਂ ਕਈ ਐਸੀ ਫਰੀਬੀਜ਼ ਲੈ ਕੇ ਆਉਣੀਆਂ ਜਿਹਦੇ ਨਾਲ ਅਸੀਂ ਹੋਰ ਛੇਦ ਇਸ ਬਾਲਟੀ 'ਚ ਕਰਨੇ ਨੇ।
ਰਾਜੂ ਜੀ, ਮੈਂ ਫਿਰ ਮੇਰਾ ਕੁਐਸਚਨ ਹੈਗਾ, ਤੁਸੀਂ ਕਹਿ ਰਹੇ ਹੋ ਵੀ ਪੰਤਾਲੀ ਤੋਂ ਅੜਤਾਲੀ ਹਜ਼ਾਰ ਕਰੋੜ ਰੁਪਇਆ ਸੈਂਟਰ ਗਵਰਨਮੈਂਟ ਦੇ ਰਹੀ ਹੈ, ਪੰਜਾਬ ਸਰਕਾਰ ਕਹਿੰਦੀ ਹੈ ਉਹ ਸਾਡੇ ਟੈਕਸ ਦਾ ਪੈਸਾ ਸਾਨੂੰ ਵਾਪਸ ਮਿਲ ਰਿਹਾ। ਇਸ 'ਚ ਸੈਂਟਰ ਗਵਰਨਮੈਂਟ ਕਿਸੇ ਤਰ੍ਹਾਂ ਦੀ ਕੋਈ ਖੈਰਾਤ ਜਿਹੜੀ ਆ ਉਹ ਸਾਨੂੰ ਨਹੀਂ ਦੇ ਰਹੀ।
ਦੇਖੋ, ਇਹ ਅਗੇਨ ਇੱਕ ਅਨਐਜੂਕੇਟਿਡ ਆਰਗੂਮੈਂਟ ਹੈ। ਮੈਂ ਕਹਿੰਦਾ ਹੈ ਕਿ ਕੀ ਜਿਹੜਾ ਟੈਕਸਸ ਇਹ ਕਲੈਕਟ ਹੁੰਦੇ ਨੇ, ਸਿਰਫ ਪੰਜਾਬ ਸਰਕਾਰ ਹੀ ਦਿੰਦੀ ਹੈ?
ਜੀ।
ਕਿ ਤਾਮਿਲਨਾਡੂ ਨਹੀਂ ਦੇ ਰਿਹਾ?
ਜੀ।
ਕਿ ਮਹਾਰਾਸ਼ਟਰ ਨਹੀਂ ਦੇ ਰਿਹਾ? ਕਿ ਹਰਿਆਣਾ ਨਹੀਂ ਦੇ ਰਿਹਾ? ਕਿ ਹਿਮਾਚਲ ਨਹੀਂ ਦੇ ਰਿਹਾ? ਇਹ ਕਿਸ ਤਰ੍ਹਾਂ ਹੈ ਕਿ ਉਹ ਦੇਣ ਤੋਂ ਬਾਅਦ ਵੀ ਉਹ ਸਟੇਟਾਂ ਤਾਂ ਅੱਗੇ ਨਿਕਲ ਗਈਆਂ।
ਜੀ।
ਦੋ ਹਜ਼ਾਰ ਇੱਕ ਦੇ ਵਿੱਚ ਪੰਜਾਬ ਨੰਬਰ ਵਨ 'ਤੇ ਸੀ, ਫਾਈਨੈਂਸ਼ੀਅਲ ਇਹਨਾਂ ਦੇ ਸਾਰੇ ਠੀਕ ਸੀ। ਇਹ ਜਿਹੜਾ ਫਾਈਨੈਂਸ ਕਮਿਸ਼ਨ ਹੈ ਔਰ ਟੈਕਸਸ ਦੀ ਵੰਡ ਹੈ, ਇਹ ਅੱਜ ਤੋਂ ਥੋੜ੍ਹਾ ਹੈ ਜੀ। ਜਦੋਂ ਤੋਂ ਭਾਰਤ ਆਜ਼ਾਦ ਹੋਇਆ, ਜਦੋਂ ਤੋਂ ਕਨਸਟੀਟਿਊਸ਼ਨ ਬਣਿਆ, ਉਦੋਂ ਤੋਂ ਲੈ ਕੇ ਅੱਜ ਸੋਲ੍ਹਵਾਂ ਫਾਈਨੈਂਸ ਕਮਿਸ਼ਨ ਬਣ ਗਿਆ। ਹਰ ਪੰਜਵੇਂ ਸਾਲ ਇਹੀ ਤਰੀਕਾ ਹੈ। ਤੇ ਇਹ ਕੀ ਹੈ ਕਿ ਇੱਕ ਟਾਈਮ ਤਾਂ ਬਿਲਕੁਲ ਕਾਮਯਾਬ ਪੰਜਾਬ, ਪ੍ਰੋਗਰੈਸਿਵ ਪੰਜਾਬ, ਵਧੀਆ ਪੰਜਾਬ ਸੀਗਾ, ਪ੍ਰੋਸਪਰਸ ਪੰਜਾਬ ਸੀਗਾ, ਔਰ ਇਹਨਾਂ ਨੇ ਇਹਦਾ ਭੱਠਾ ਪਾਤਾ ਔਰ ਫਿਰ ਲੋਕਾਂ ਨੂੰ ਮਿਸਗਾਈਡ ਕਰ ਰਹੇ ਨੇ ਜੀ ਸਾਡਾ ਹੀ ਪੈਸਾ। ਵੀ ਪੈਸਾ ਤਾਂ ਸਾਰਿਆਂ ਦਾ ਹੀ, ਕੁਛ ਵੀ ਹੋਵੇ, ਭਾਵੇਂ ਜਿਹੜੀ ਸਟੇਟ ਦਾ ਪੈਸਾ ਉਹ ਵੀ ਇਹਨਾਂ ਲੋਕਾਂ ਦਾ ਹੀ ਪੈਸਾ ਹੈ, ਲੇਕਿਨ ਲੋਕਾਂ ਦੇ ਪੈਸੇ ਨੂੰ ਕਿੱਦਾਂ ਵੰਡਿਆ ਜਾ ਰਿਹਾ, ਕਿੱਦਾਂ ਯੂਜ਼ ਕੀਤਾ ਜਾ ਰਿਹਾ, ਉਹਦੇ ਵਿੱਚ ਐਫੀਸ਼ੀਐਂਸੀ ਕਿੰਨੀ ਹੈ, ਉਹਦੇ ਵਿੱਚ ਕਰਪਸ਼ਨ ਕਿੰਨੀ ਹੈ, ਉਹਦੇ ਵਿੱਚ ਇਨਐਫੀਸ਼ੀਐਂਸੀ ਕਿੰਨੀ ਹੈ, ਗੱਲ ਤਾਂ ਉਹ ਕਰਨ ਵਾਲੀ ਹੈ। ਇਹ ਤਾਂ ਖੁਦ ਕਹਿੰਦੇ ਹੁੰਦੇ ਸੀਗੇ ਜੀ ਅਸੀਂ ਤਾਂ ਇੰਨਾ ਪੈਸਾ ਲੈ ਕੇ ਆਵਾਂਗੇ, ਤੀਹ ਹਜ਼ਾਰ ਕਰੋੜ ਲੈ ਕੇ ਆਵਾਂਗੇ, ਜਦੋਂ ਅਸੀਂ ਰੇਤੇ ਦੀ ਜਿਹੜੀ ਆ ਮਾਫੀਆ ਉਹ ਉਹ ਹਾਂ ਕਾਲਾ ਬਾਜ਼ਾਰੀ ਔਰ ਸਾਡੇ 'ਚ ਇੰਨੀ ਕਰਪਸ਼ਨ ਹੈ ਸਕੀਮਾਂ ਦੇ ਵਿੱਚ, ਉਹਦੇ 'ਚ ਅਸੀਂ ਖਤਮ ਕਰਕੇ।
ਕਾਲਾ ਬਾਜ਼ਾਰੀ
ਅਤੇ ਲੇਕਿਨ ਹੁਣ ਤਾਂ ਲੋਨ ਲੈ ਕੇ ਆ ਰਹੇ ਨੇ, ਤੀਹ ਹਜ਼ਾਰ ਤਾਂ ਲੈ ਕੇ ਨਹੀਂ ਆਏ। ਇਹਦਾ ਮਤਲਬ ਹੈ ਉਹ ਸਾਰੀਆਂ ਗੱਲਾਂ ਹੁਣ ਵੀ ਇਹਨਾਂ ਦੀ ਸਰਕਾਰ 'ਚ ਵੀ ਹੋ ਰਹੀਆਂ ਨੇ ਜਿਹੜਾ ਇਹ ਕਹਿੰਦੇ ਸੀ ਕਿ ਨਹੀਂ ਹੁੰਦੀਆਂ ਜੀ।
ਰਾਜੂ ਜੀ, ਇਸ 'ਤੇ ਮੈਂ ਫੇਰ ਤੁਹਾਨੂੰ ਟੋਕ ਰਿਹਾ। ਪੰਜਾਬ ਸਰਕਾਰ ਇਹ ਕਹਿੰਦੀ ਹੈ, ਪੰਜਾਬ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਵੀ ਸਾਨੂੰ ਬਣੇ ਹੋਏ ਤਾਂ ਢਾਈ ਸਾਲ ਹੋਏ ਆ। ਇਸ ਤੋਂ ਪਹਿਲਾਂ ਦੋ ਹਜ਼ਾਰ ਤੋਂ ਲੈ ਕੇ ਜਦੀ ਦੋ ਹਜ਼ਾਰ ਸਤਾਰਾਂ ਤੱਕ, ਉੱਨੀ ਤੱਕ ਦੇਖਿਆ ਜਾਵੇ ਤਾਂ ਪੰਜਾਬ ਵਿੱਚ ਕਾਂਗਰਸ ਸਰਕਾਰ ਸੀਗੀ ਜਾਂ BJP ਸਰਕਾਰ ਸੀ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ। ਅੱਜ ਤੋਂ ਸੱਤ ਸਾਲ ਪਹਿਲਾਂ ਵੀ ਦਸ ਸਾਲ ਸ਼੍ਰੋਮਣੀ ਅਕਾਲੀ ਦਲ ਤੇ BJP ਦੀ ਸਰਕਾਰ ਰਹੀ ਹੈ ਔਰ ਜਿਸ ਟਾਈਮ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਉਸ ਟਾਈਮ ਸਾਢੇ ਤਿੰਨ ਲੱਖ ਕਰੋੜ ਰੁਪਏ ਦਾ ਕਰਜ਼ਾ ਆਲਰੇਡੀ ਉਹਨਾਂ ਨੂੰ ਪਿੱਛੋਂ ਮਿਲਿਆ।
ਸਵਾਲ ਇਹ ਨਹੀਂ ਹੈ ਜੀ ਪਿੱਛੋਂ ਮਿਲਿਆ ਕਿ ਅੱਗੇ ਮਿਲਿਆ। ਸਵਾਲ ਇਹ ਹੈ ਕਿ ਜਦੋਂ ਇਹਨਾਂ ਨੇ ਪੰਜਾਬ ਤੋਂ ਮੈਂਡੇਟ ਮੰਗਿਆ ਸੀ ਦੋ ਹਜ਼ਾਰ ਬਾਈ 'ਚ, ਇਹਨਾਂ ਨੇ ਚੀਕਾਂ ਮਾਰ ਕੇ, ਇਹਨਾਂ ਨੇ ਕੋਠਿਆਂ ਤੇ ਖੜੇ ਹੋ ਕੇ ਕਿਹਾ ਕਿ ਇੰਨਾ ਇਹਦੇ ਤੇ ਕਰਜ਼ਾ ਹੈ, ਸਾਨੂੰ ਮੌਕਾ ਦਿਓ, ਅਸੀਂ ਠੀਕ ਕਰਦਾ।
ਜੀ ਜੀ
ਕਿਹਾ ਕਿ ਨਹੀਂ ਕਿਹਾ ਸਰ?
ਕਿ ਕਿਆ ਬਿਲਕੁਲ ਕਿਆ।
ਬਿਲਕੁਲ ਕਿਹਾ।
ਹਾਂਜੀ ਜੀ
ਤੇ ਫਿਰ ਹੁਣ ਕੀ ਹੋ ਗਿਆ? ਦੂਜੀ ਗੱਲ ਕਿ ਮੈਨੂੰ ਕੀ ਉਹ ਦਸ ਚੀਜ਼ਾਂ ਗਿਣਵਾ ਸਕਦੇ ਹੈ ਕਿ ਅਸੀਂ ਇਹ ਖਰਚੇ ਘੱਟ ਕਰਨ ਲਈ ਕੀ ਕੀਤਾ?
ਜੀ ਕਿਹੜੀਆਂ ਕਿਹੜੀਆਂ ਚੀਜ਼ਾਂ ਹੈਗੀਆਂ?
ਮੈਂ ਇੱਕ ਹਾਂ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਇੱਕ ਐਗਜ਼ਾਮਪਲ, ਬਹੁਤ ਹੀ ਛੋਟੀ ਹੈ, ਪਰ ਉਦਾਹਰਨ ਦੇਣ ਲਈ ਛੋਟੀ ਐਗਜ਼ਾਮਪਲ ਆਮ ਆਦਮੀ ਨੂੰ ਸਮਝ ਆ ਜਾਂਦੀ ਹੈ।
ਜੀ ਬਿਲਕੁਲ ਸਮਝ ਆਉਂਦੀ ਜੀ।
ਮੈਂ ਇੱਕ ਚਿੱਠੀ ਲਿਖੀ ਹੈ ਹੋਮ ਮਿਨਿਸਟਰ ਸਾਹਿਬ ਨੂੰ ਕਿ ਮੇਰੇ ਨਾਲ ਜਿਹੜੀ ਸਿਕਿਉਰਿਟੀ ਵਗੈਰਾ ਹੈ ਹਟਾ ਦਿਓ, ਕਿਉਂਕਿ ਮੇਰੇ ਲੋਕਾਂ ਦੇ ਵਿੱਚ ਇੱਕ ਫਰਕ ਆ ਜਾਂਦਾ ਲੀਡਰ ਦਾ ਔਰ ਉਹਦਾ, ਔਰ ਮੈਨੂੰ ਕੋਈ ਕਿਹਨੇ ਮਾਰਨਾ, ਮੈਨੂੰ ਕੋਈ ਮਾਰਨਾ ਨਹੀਂ।
ਜੀ ਬਿਲਕੁਲ ਠੀਕ ਹੈ, ਬਿਲਕੁਲ ਲੋੜ ਨਹੀਂ
ਮੈਂ ਉੱਥੇ ਤਾਮਿਲਨਾਡੂ 'ਚ ਵੀ ਚੀਫ ਸੈਕਟਰੀ ਸੀਗਾ।
ਜੀ।
ਮੇਰੀ ਗੱਲ ਮੰਨੋ, ਨਾ ਕੇਵਲ ਮੈਨੂੰ, ਕਿਸੇ ਵੀ ਅਫਸਰ ਨੂੰ ਉੱਥੇ ਕੋਈ ਇਸ ਜਿਹੀ ਸਿਕਿਉਰਿਟੀ ਨਹੀਂ ਜੈਸੀ ਇੱਥੇ ਮਿਲਦੀ ਹੈ।
ਜੀ
ਜੇ ਸਿਕਿਉਰਿਟੀ ਹਟਾਉਂਦੇ ਨੇ, ਪੰਜ ਰੁਪਏ ਦਾ, ਇੱਕ ਰੁਪਏ ਦਾ, ਦਸ ਪੈਸੇ ਦਾ ਕੋਈ ਤਾਂ ਹੋਏਗਾ।
ਜੀ ਨਹੀਂ, ਬਿਲਕੁਲ ਹੋਏਗਾ, ਬਿਲਕੁਲ ਹੋਏਗਾ ਸਰ।
ਜੇ ਤੁਸੀਂ ਆਪਣੇ ਨਾਲ ਸੱਤ ਸੌ ਬੰਦਾ ਲਿਜਾ ਰਹੇ ਹੋ ਤੇ ਕੀ ਤੁਸੀਂ ਪੈਸੇ ਘਟਾ ਰਹੇ ਹੋ ਕਿ ਵਧਾ ਰਹੇ ਹੋ?
ਹੂੰ ਜੀ
ਕੀ ਮੈਂ ਐਗਜ਼ਾਮਪਲ ਦੇ ਰਿਹਾ ਜਿਹੜੀਆਂ ਖੁਦ ਨਿਭਾਈਆਂ ਨੇ। ਮੈਂ ਉੱਥੇ ਗਵਰਨਮੈਂਟ ਆਫ ਇੰਡੀਆ 'ਚ ਔਰ ਮੇਰੀ ਧਰਮ ਪਤਨੀ ਇੱਕੋ ਲੈਵਲ ਦੇ Secretary to Government of India ਦੇ ਲੈਵਲ, ਜਿਹੜੇ ਆਲਮੋਸਟ ਹੀ ਮਿਨਿਸਟਰ ਦਾ ਲੈਵਲ ਹੁੰਦਾ ਜੀ।
ਠੀਕ ਹੈ ਜੀ।
ਉਹ ਸਾਰੀਆਂ ਅਸੀਂ ਉੱਥੇ ਜਿਹੜੀਆਂ ਕਾਰਾਂ ਜਿਹੜੀਆਂ ਸੀਗੀਆਂ ਸਰਕਾਰੀ, ਉਹ ਦਸ ਲੱਖ ਉਹਨਾਂ ਨੇ ਆਰਡਰ ਇਸ਼ੂ ਕੀਤਾ ਕਿ ਇਸ ਲੈਵਲ ਦੇ ਸੈਕਟਰੀ ਲੈਵਲ ਜਿਹੜਾ ਇੱਥੋਂ ਦੇ ਚੀਫ ਸੈਕਟਰੀ ਦਾ ਹੁੰਦਾ, ਉਹ ਦਸ ਲੱਖ ਤੋਂ ਜ਼ਿਆਦਾ ਦਾ ਕਾਰ ਨਹੀਂ ਖਰੀਦ ਸਕਦਾ ਜੀ।
ਜੀ।
ਔਰ ਉੱਥੋਂ ਦੇ ਮਿਨਿਸਟਰ ਵੀ, ਅੱਜ ਫਾਈਨਾਂਸ ਮਿਨਿਸਟਰ ਗਏ ਹੋਏ ਸੀਗੇ, ਟੀਵੀ 'ਚ ਤੁਸੀਂ ਦੇਖਿਆ ਹੋਣਾ, ਉਹਨਾਂ ਨੇ ਛੋਟੀ ਕਾਰ 'ਚ ਹੀ ਟਰੈਵਲ ਕਰਦੇ ਨੇ।
ਜੀ
ਕੀ ਇਹ ਜੇ ਆਰਡਰ ਇਸ਼ੂ ਹੋ ਚੁੱਕੇ ਨੇ ਪੰਜਾਬ ਦੇ ਵਿੱਚ?
ਮੈਂ ਇਹ ਜਿਹਾ ਉਦਾਹਰਨ ਪੰਜਾਬ 'ਚ ਦਿੱਤੇ ਜਾ ਸਕਦੇ ਨੇ,
ਦਿੱਤੇ ਜਾ ਨਹੀਂ ਸਕਦੇ? ਮੈਂ ਪੁੱਛ ਰਿਹਾ, ਦਿੱਤੇ ਨੇ? ਦਿੱਤੇ ਜਾ ਤਾਂ ਸਕਦੇ ਹੀ ਨੇ, ਪਰ ਦਿੱਤੇ ਕਿਉਂ?
ਜੀ।
ਤੇ ਜਦੋਂ ਤੁਸੀਂ ਆਪਣੇ ਛੇਦ ਖੁਦ ਲਗਾ ਰਹੇ ਹੋ, ਕੋਈ ਕੋਸ਼ਿਸ਼ ਨਹੀਂ ਕਰ ਰਹੇ ਹੋ, ਕੀ ਐਫੀਸ਼ੀਐਂਸੀ ਘਟ ਜਾਏਗੀ ਜੇ ਤੁਹਾਡੀ ਕਾਰ ਦਾ ਮਾਡਲ ਘਟ ਜਾਏਗਾ?
ਹੂੰ ਨਹੀਂ, ਬਿਲਕੁਲ
ਨਹੀਂ ਵਧੇਗਾ ਨਾ। ਤਾਂ ਇਸ ਤਰੀਕੇ ਨਾਲ ਸਰ, ਜੇ ਚਾਹੋ, ਉਹ ਕਾਂ ਵਾਲੀ ਕਹਾਣੀ ਹੈ ਨਾ ਕਿ where there is a will there is a way. ਉਹਨੇ ਕਿਹਾ ਕਿ ਗਲਾਸ ਦੇ ਵਿੱਚ ਪਾਣੀ ਅੱਧਾ ਹੀ ਹੈ, ਮੇਰੀ ਚੁੰਝ ਪੈਂਦੀ ਨਹੀਂ, ਚੱਲ ਉੱਡ ਕੇ ਪੱਥਰ ਪਾ ਕੇ ਪਾਣੀ ਉਹਨੇ ਪੀ ਲਿਆ। ਸੋ ਗੱਲਾਂ ਕਰਨ ਨਾਲ ਪੰਜਾਬ ਦੇ ਹਾਲਾਤ ਠੀਕ ਨਹੀਂ ਹੋਣਗੇ, ਚੰਗੇ ਕਦਮ ਉਠਾਉਣੇ ਪੈਣਗੇ।
ਬਿਲਕੁਲ ਠੀਕ।
Thank you sir.
Thank you so much.
ਇਹ ਸੀਗੇ Jagmohan Singh Raju ਜੀ, ਜਿਹੜੇ ਕਿ ਪੰਜਾਬ B J P ਦੇ ਜਨਰਲ ਸੈਕਟਰੀ ਹੈਗੇ ਆ ਔਰ ਫਾਈਨੈਂਸ਼ੀਅਲ ਕਮੇਟੀ ਜਿਹੜੀ ਕੇਂਦਰ ਤੋਂ ਆਈ ਹੋਈ ਸੀ, ਉਹਨਾਂ ਨਾਲ ਉਹਨਾਂ ਨੇ ਮੁਲਾਕਾਤ ਕੀਤੀ ਹੈ। ਰਾਜੂ ਸਾਹਿਬ ਨੇ ਇੱਕ ਬਹੁਤ ਵਧੀਆ ਗੱਲ ਕੀਤੀ ਹੈ ਵੀ ਜਦੀ ਪੰਜਾਬ ਦੀ ਫਾਈਨੈਂਸ਼ੀਅਲ ਪੋਜੀਸ਼ਨ ਆਪਾਂ ਨੂੰ ਠੀਕ ਕਰਨੀ ਹੈ ਤਾਂ ਸਾਨੂੰ ਆਪਣੇ ਖਰਚੇ ਜ਼ਰੂਰ ਘਟਾਉਣੇ ਚਾਹੀਦੇ ਆ ਔਰ ਬਹੁਤ ਛੋਟੇ ਛੋਟੇ ਇਹੋ ਜਿਹੀਆਂ ਚੀਜ਼ਾਂ ਹੈਗੀਆਂ ਜਿਸ ਦਾ ਉਦਾਹਰਨ ਦੇ ਕੇ ਆਪਾਂ ਖਰਚੇ ਘਟਾ ਸਕਦੇ ਆ। ਇਹ ਬਿਲਕੁਲ ਰਾਜੂ ਸਾਹਿਬ ਨੇ ਜਿੱਦਾਂ ਕਿਹਾ ਵੀ ਕਾਰ ਦਾ ਮਾਡਲ ਜਦੀ ਆਪਾਂ ਘਟਾ ਲਈਏ, ਉਸ ਦੇ ਨਾਲ ਵੀ ਕਾਫੀ ਬਚਤ ਹੋ ਸਕਦੀ ਹੈ ਔਰ ਜਦੀ ਸੁਰੱਖਿਆ ਕਰਮਚਾਰੀਆਂ ਦੀ ਸੰਖਿਆ ਘਟਾ ਲਈਏ, ਉਸ ਦੇ ਨਾਲ ਵੀ ਕਾਫੀ ਪੰਜਾਬ ਸਰਕਾਰ ਦੇ ਖਜ਼ਾਨੇ ਉੱਤੇ ਫਰਕ ਪੈ ਸਕਦਾ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਗਣੇਸ਼ ਦੇ ਨਾਲ, dainiksavera ਟੀਵੀ ਲਈ ਚੰਡੀਗੜ੍ਹ ਤੋਂ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।